ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Anakh Punjab T V ਤੇ ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ। ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਵਿਆਹਾਂ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਪਰ ਇੱਕ ਵਿਆਹ ਅਜਿਹਾ ਹੋਇਆ ਕਿ ਸਾਰੇ ਪੰਜਾਬ ਦਾ ਧਿਆਨ ਖਿੱਚ ਲੈਂਦਾ ਹੈ। ਦਰਅਸਲ ਇਸ ਵਿਆਹ ਦੇ ਵਿੱਚ ਲਾੜੀ ਦੇ ਭਰਾ ਦੇ ਵੱਲੋਂ ਹੀ ਗੋਲੀ ਚਲਾਈ ਗਈ, ਜੋ ਕਿ ਉਸਦੇ ਸਿਰ ਦੇ ਵਿੱਚ ਜਾ ਵੱਜੀ ਹੈ ਅਤੇ ਉਸਦੀ ਹਾਲਤ ਗੰਭੀਰ ਹੈ। ਪੂਰੇ ਪੰਜਾਬ ਦੇ ਵਿੱਚ ਇਸ ਖਬਰ ਨੂੰ ਲੈ ਕੇ ਮਾਤਮ ਵੀ ਛਾਇਆ ਤੇ ਹਾਲਾਂਕਿ ਸਾਰਿਆਂ ਦੇ ਵੱਲੋਂ ਅਫਸੋਸ ਵੀ ਜ਼ਾਹਿਰ ਕੀਤਾ ਗਿਆ। ਇੱਥੋਂ ਤੱਕ ਕਿ ਸੀਐਮ ਮਾਨ ਦੇ ਵੱਲੋਂ ਵੀ ਦੁੱਖ ਜ਼ਾਹਿਰ ਕੀਤਾ ਗਿਆ। ਸੋ ਇਸ ਵਿਸ਼ੇ ਨੂੰ ਲੈ ਕੇ ਮੇਰੇ ਨਾਲ ਗੁਰਸ਼ਰਨ ਕੌਰ ਮੌਜੂਦ ਹੈ ਤੇ ਉਹਨਾਂ ਦੇ ਨਾਲ ਗੱਲ ਕਰਾਂਗੇ, ਜਾਣਾਂਗੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਖੁਲਾਸਾ ਵੀ ਹੋਇਆ ਕਿ ਉਸ ਦੇ ਭਰਾ ਦੇ ਵੱਲੋਂ ਨਸ਼ਾ ਨਾ ਕੀਤਾ ਹੋਵੇ, ਜੋ ਕਿ ਗੋਲੀ ਚਲਾਈ ਗਈ। ਸੋ ਕੀ ਹੈ ਪੂਰਾ ਮਾਮਲਾ ਤੇ ਇਸ ਮਾਮਲੇ ਦੇ ਵਿੱਚ ਕੀ ਖੁਲਾਸਾ ਹੋਇਆ ਤੇ ਪੂਰੇ ਮਾਮਲੇ ਤੇ ਕੀ ਕੁਝ ਕਹਿਣਾ ਹੈ ਮੇਰੇ ਸਾਥੀ ਗੁਰਸ਼ਰਨ ਕੌਰ ਦਾ, ਸੋ ਆਓ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਗੁਰਸ਼ਰਨ।
ਸਤਿ ਸ਼੍ਰੀ ਅਕਾਲ ਪ੍ਰਦੀਪ। ਜਿਹੜੀ ਗੱਲ ਹੁਣ ਤੁਸੀਂ ਕੀਤੀ ਹੈ ਕਿ ਲਗਾਤਾਰ ਅਜਿਹੀਆਂ ਘਟਨਾਵਾਂ ਤਾਂ ਹੋ ਰਹੀਆਂ ਨੇ, ਪਰ ਇਹਨਾਂ ਤੇ ਰੋਕ ਨਹੀਂ ਲੱਗ ਪਾ ਰਹੀ।
ਜੀ।
ਪੰਜਾਬ ਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿੱਥੇ ਕਿ ਵਿਆਹ ਦਾ ਮੌਕਾ ਹੋਵੇ, ਭੀੜ ਇਕੱਠੀ ਹੋਈ ਹੋਵੇ, ਦੋਹਾਂ ਪਾਸਿਆਂ ਤੋਂ ਰਿਸ਼ਤੇਦਾਰ ਪਹੁੰਚੇ ਹੋਣ, ਖੁਸ਼ੀਆਂ ਦਾ ਮਾਹੌਲ ਹੋਵੇ ਤੇ ਇੱਥੇ ਹਥਿਆਰਾਂ ਦੀ ਵਰਤੋਂ ਨਹੀਂ, ਦੁਰਵਰਤੋਂ ਨਾ ਕੀਤੀ ਗਈ ਹੋਵੇ। ਬੀਤੇ ਦਿਨਾਂ ਦੇ ਵਿੱਚ ਉਹ ਖਬਰ ਜਦੋਂ ਇੱਕ ਡਾਂਸਰ ਤੇ ਗੋਲੀ ਵੱਜੀ ਸੀ, ਉਸ ਸਮੇਂ ਵੀ ਰੌਲਾ ਪਿਆ ਸੀ। ਲੋਕਾਂ ਨੇ ਕਿਹਾ ਕਿ ਇਹ ਬੈਨ ਹੋਣਾ ਚਾਹੀਦਾ ਹੈ, ਪੈਲਸਾਂ ਦੇ ਵਿੱਚ ਇਹ ਆ ਕਿਵੇਂ ਗਿਆ ਅਤੇ ਜਿਨ੍ਹਾਂ ਦੇ ਵੱਲੋਂ ਚਲਾਈ ਗਈ ਉਹਨਾਂ ਨੇ ਕੁਝ ਦੇਖਿਆ ਕਿਉਂ ਨਹੀਂ, ਸਮਝਿਆ ਕਿਉਂ ਨਹੀਂ ਅਤੇ ਆਪਣੇ ਹੀ ਘਰ ਦੀਆਂ ਖੁਸ਼ੀਆਂ ਨੂੰ ਹਨੇਰੇ ਵਿੱਚ ਧੱਕ ਦਿੱਤਾ।
ਜੀ।
ਹੁਣ ਅਜਿਹਾ ਇੱਕ ਹੋਰ ਮਾਮਲਾ ਆ ਗਿਆ ਤੇ ਇਸ ਦੇ ਵਿੱਚ ਤਾਂ ਸਭ ਤੋਂ ਮਾੜੀ ਗੱਲ ਇਹ ਹੋਈ ਹੈ ਕਿ ਜਿਸ ਕੁੜੀ ਦਾ ਵਿਆਹ ਸੀ ਉਸੇ ਲਾੜੀ ਦੇ ਮੱਥੇ ਦੇ ਕੋਲੋਂ ਹੁੰਦੀ ਹੋਈ ਇਹ ਗੋਲੀ ਲੰਘੀ ਅਤੇ ਉਸ ਦਾ ਦਿਮਾਗ ਦੇ ਉੱਪਰ ਖਾਸਾ ਅਸਰ ਪਿਆ, ਖੂਨੋ ਖੂਨ ਹੋਈ ਹੈ ਉਹ। ਹਾਲਾਤ ਇਹੋ ਜਿਹੇ ਬਣੇ ਕਿ ਉਸ ਨੂੰ ਵੈਂਟੀਲੇਟਰ ਤੇ ਪਾ ਦਿੱਤਾ ਗਿਆ ਉਸੇ ਹੀ ਦਿਨ। ਹਾਲਾਂਕਿ ਪਹਿਲਾਂ ਨਿੱਜੀ ਹਸਪਤਾਲ ਲਿਜਾਇਆ ਗਿਆ ਸੀ ਫਿਰੋਜ਼ਪੁਰ ਦੇ, ਫਿਰੋਜ਼ਪੁਰ ਦੀ ਇਹ ਸਾਰੀ ਖਬਰ ਹੈ। ਖਾਈ ਫੇਮੇ ਕੇ ਦੇ ਪੈਲਸ ਦੇ ਵਿੱਚ ਇਹ ਵਿਆਹ ਹੋ ਰਿਹਾ ਸੀ। ਉੱਥੇ ਗੋਲੀ ਲੱਗਣ ਤੋਂ ਬਾਅਦ ਇਸ ਕੁੜੀ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਸਾਰੇ ਬਰਾਤੀ, ਕੁੜੀ ਦੇ ਮਾਪਿਓ, ਭਰਾ, ਉਹੀ ਭਰਾ ਜਿਹਦੇ ਵੱਲੋਂ ਗੋਲੀ ਚਲਾਈ ਗਈ ਸੀ, ਇਹ ਸਾਰਿਆਂ ਜਾਣਿਆਂ ਨੂੰ ਹਫੜਾ ਤਫੜੀ ਮਚ ਗਈ ਕਿ ਆਖਿਰਕਾਰ ਮਿੰਟਾਂ ਦੇ ਵਿੱਚ ਉਸ ਕੁੜੀ ਦੇ ਨਾਲ ਹੋ ਕੀ ਗਿਆ।
ਜੀ।
ਲਾੜੀ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਹਸਪਤਾਲ ਦੇ ਵਿੱਚ ਵੀ ਸਾਰੇ ਹੈਰਾਨ ਸੀ ਕਿ ਚੂੜਾ ਪਾਇਆ ਹੋਇਆ, ਮਹਿੰਦੀ ਲੱਗੀ ਹੋਈ ਹੈ ਤੇ ਐਨ ਤਿਆਰ ਹੋਈ ਸਜੀ ਧਜੀ ਲਾੜੀ ਦੇ ਖੂਨ ਨਿਕਲ ਰਿਹਾ ਸੀ। ਬੇਹੋਸ਼ ਹੋ ਗਈ ਸੀ ਉਹ, ਬੇਸੁੱਧ ਹੋ ਗਈ ਸੀ, ਬਚਣ ਦੀਆਂ ਉਮੀਦਾਂ ਤੱਕ ਨਹੀਂ ਸੀ। ਇੱਥੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੁੰਦੇ ਨੇ ਤੇ ਕਈ ਤਰ੍ਹਾਂ ਦੇ ਦੁੱਖ ਵੀ ਜ਼ਾਹਿਰ ਕਰਨੇ ਬਣਦੇ ਨੇ, ਕਿਉਂਕਿ ਉਹ ਮੁੰਡਾ ਜਿਹਨੇ ਹੁਣੇ-ਹੁਣੇ ਇਸ ਕੁੜੀ ਦੇ ਨਾਲ ਵਿਆਹ ਕੀਤਾ ਸੀ, ਲਾਵਾਂ ਲਈਆਂ ਸੀ, ਉਹਦੇ ਕਿੰਨੇ ਹੀ ਚਾਅ ਸੀ।
ਉਹਨਾਂ ਦੀਆਂ ਕਿੰਨੀਆਂ ਹੀ ਉਸ ਪਰਿਵਾਰ ਦੀਆਂ ਉਮੀਦਾਂ ਇਸ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ ਸੀ, ਪਰ ਇਹ ਨਹੀਂ ਪਤਾ ਸੀ ਕਿ ਇਹ ਪਰਿਵਾਰ ਆਪਣੇ ਹੱਥੋਂ ਹੀ ਇਹ ਕਰ ਬੈਠੇਗਾ।
ਜੀ।
ਦਰਅਸਲ ਪ੍ਰਦੀਪ, ਜਦੋਂ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਨਾ, ਲੋਕ ਇਹ ਦੇਖਦੇ ਨੇ ਕਿ ਕੋਈ ਗੱਲ ਨਹੀਂ, ਸਾਨੂੰ ਸਾਡੇ ਨਾਲ ਥੋੜਾ ਹੋ ਜਾਣੀ ਹੈ, ਹੋਰਾਂ ਨਾਲ ਹੋ ਰਹੀ ਹੈ, ਉਹਨਾਂ ਨਾਲ ਹੋਊਗੀ, ਫਿਰ ਅਸੀਂ ਕੀ ਕਰੀਏ, ਸਾਡੇ ਨਾਲ ਤਾਂ ਅਜਿਹਾ ਕੁਝ ਵੀ ਨਹੀਂ ਹੋਣਾ।
ਜੀ।
ਸਭ ਕੁਝ ਜਾਣਨ ਦੇ ਬਾਅਦ ਵੀ ਉਹ ਹਥਿਆਰ ਲੈ ਕੇ ਪੈਲਸ ਦੇ ਅੰਦਰ ਗਏ, ਹਾਲਾਂਕਿ ਬੈਨ ਕੀਤਾ ਹੋਇਆ ਸੀ। ਹੁਣ ਪੈਲਸ ਮਾਲਕ ਤੇ ਵੀ ਪਰਚਾ ਦਰਜ ਹੋਇਆ ਤੇ ਕੁੜੀ ਦੇ ਭਰਾ ਤੇ ਤਾਂ ਹੋਣਾ ਹੀ ਸੀ।
ਜੀ। ਹੂੰ।
ਹੁਣ ਇਸ ਦੇ ਵਿੱਚ ਜੇਕਰ ਕੁੜੀ ਨੂੰ ਖੁਦਾ ਨਾ ਖਾਸਤਾ ਜੇਕਰ ਕੁਝ ਹੋ ਜਾਂਦਾ ਤਾਂ ਉਸ ਪਰਿਵਾਰ ਦਾ ਦੇਖੋ ਕਿੱਡਾ ਵੱਡਾ ਨੁਕਸਾਨ ਹੋਇਆ। ਉਹਨਾਂ ਦੀ ਇਹ ਧੀ ਵੀ ਗਈ ਤੇ ਇੱਧਰ ਉਹਨਾਂ ਦਾ ਇਹ ਪੁੱਤ ਵੀ, ਜਿਸ ਦੇ ਉੱਪਰ ਇਹ ਪਰਚਾ ਦਰਜ ਕੀਤਾ ਗਿਆ, ਉਸ ਦੀ ਵੀ ਸਾਰੀ ਜ਼ਿੰਦਗੀ ਬਰਬਾਦ ਹੋਈ ਤੇ ਇੱਧਰ ਉਹਨਾਂ ਦੀ ਭੈਣ ਦੀ ਵੀ।
ਜੀ। ਬਿਲਕੁਲ।
ਵਿਆਹ ਵਾਲੇ ਦਿਨ ਜਦੋਂ ਅਜਿਹੀ ਘਟਨਾ ਵਾਪਰੀ ਹੈ ਤੇ ਉਹ ਕੁੜੀ ਕਦੇ ਵੀ ਇਹ ਕਿੱਸਾ, ਇਹ ਘਟਨਾ ਭੁਲਾ ਨਹੀਂ ਪਾਏਗੀ। ਨਾ ਸਿਰਫ ਉਹ, ਸਗੋਂ ਉੱਥੇ ਮੌਜੂਦ ਸਾਰੇ ਰਿਸ਼ਤੇਦਾਰ, ਪੰਜਾਬ ਦੇ ਸਾਰੇ ਲੋਕ।
ਜੀ।
ਆਪਾਂ ਵੀ ਇਸ ਮੁੱਦੇ ਤੇ ਇਸ ਕਰਕੇ ਹੀ ਗੱਲ ਕਰ ਰਹੇ ਹਾਂ ਕਿਉਂਕਿ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਨੂੰ ਸੁਣ ਕੇ ਹੈਰਾਨੀ ਹੁੰਦੀ ਹੈ ਤੇ ਕੋਈ ਵੀ ਇਸ ਨੂੰ ਸ਼ਾਇਦ ਹੀ ਕਦੇ ਭੁੱਲ ਪਾਵੇ।
ਜੀ।
ਕੁਝ ਹੀ ਸਮੇਂ ਬਾਅਦ, ਘੰਟਿਆਂ ਦੀ ਹੀ ਗੱਲ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਕਰ ਦਿੱਤਾ ਗਿਆ ਮੈਸੇਜ, ਦੱਸਿਆ ਗਿਆ ਕਿ ਪੰਜਾਬੀ ਲੋਕ ਕਿਹੜੇ ਪਾਸੇ ਤੁਰ ਪਏ ਨੇ, ਬੈਨ ਹੋਣ ਦੇ ਬਾਵਜੂਦ ਇਹਨਾਂ ਚੀਜ਼ਾਂ ਦੀ ਵਰਤੋਂ ਕਰਨੀ।
ਜੀ। ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਵਿੱਚ ਕਿਸ ਤਰ੍ਹਾਂ ਕੋਈ ਖੁਸ਼ੀ ਮਨਾ ਸਕਦਾ ਹੈ? ਰੌਲਾ ਪਾ ਕੇ, ਇਸ ਤਰ੍ਹਾਂ ਦੇ ਨਾਲ ਗੋਲੀਆਂ ਚਲਾ ਕੇ ਕਿਹੜੀ ਖੁਸ਼ੀ ਜ਼ਾਹਿਰ ਹੋ ਜਾਂਦੀ ਹੈ ਲੋਕਾਂ ਦੀ, ਜਿਹੜੀ ਕਿ ਨੱਚ ਟੱਪ ਕੇ, ਇਕੱਠੇ ਬੈਠ ਕੇ, ਖੁਸ਼ ਹੋ ਕੇ, ਮਿਠਾਈਆਂ ਖਾ ਕੇ ਜਾਂ ਇੱਕ ਦੂਸਰੇ ਨੂੰ ਸ਼ੁਭ ਕਾਮਨਾਵਾਂ ਦੇ ਕੇ ਉਹਨਾਂ ਦੀ ਨਹੀਂ ਪੂਰੀ ਹੋ ਰਹੀ ਸੀ?
ਜੀ। ਬਿਲਕੁਲ ਗੁਰਸ਼ਰਨ, ਤੇ ਅ, ਕਾਫੀ ਮੰਦਭਾਗੀ ਖਬਰ ਸੀਗੀ ਇਹ ਤੇ ਜਿਨ੍ਹਾਂ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹਨਾ। ਤੇ ਹਰ ਕੋਈ ਅ, ਚਾਹੁੰਦਾ ਹੈ ਕਿ ਸਾਡਾ ਜੋ ਵਿਆਹ ਆ ਉਹ ਖੁਸ਼ੀਆਂ ਦੇ ਨਾਲ ਨੇਪਰੇ ਚੜ੍ਹੇ, ਤੇ ਹਰ ਕੋਈ ਚਾਹੁੰਦਾ ਆ ਕਿ ਅ, ਕੋਈ ਵੀ ਐਦਾਂ ਦੀ ਗੱਲ ਨਾ ਹੋਵੇ ਕਿ ਸਾਨੂੰ ਦੁੱਖ ਸਹਿਣਾ ਪਵੇ ਹਨਾ।
ਹੂੰ
ਤੇ ਜਦੋਂ ਅ, ਖੁਸ਼ੀਆਂ ਦੀ ਗੱਲ ਆਉਂਦੀ ਆ, ਅ, ਹਾਲਾਂਕਿ ਮਨ ਦੀ ਖੁਸ਼ੀ ਦੇਖਣੀ ਹੁੰਦੀ ਹੈ ਕਿ ਵਿਆਹ ਹੋ ਰਿਹਾ ਤਾਂ ਸਾਡਾ ਮਨ ਖੁਸ਼ ਹੋਣਾ ਚਾਹੀਦਾ ਆ, ਪਰ ਇਹ ਮਨ ਦੀ ਖੁਸ਼ੀ ਹੈ ਜਿਹੜੀ ਉਹ ਅ, ਅੱਜ ਸੀਮਤ ਨਹੀਂ ਆ।
ਹੂੰ ਹੂੰ
ਤੇ ਕਹਿੰਦੇ ਆ ਕਿ ਅ, ਇਹ ਚੀਜ਼ ਜੇ ਸਾਨੂੰ ਮਠਿਆਈਆਂ ਦੇ ਨਾਲ ਜਾਂ ਫਿਰ ਨੱਚ ਟੱਪ ਕੇ ਖੁਸ਼ੀ ਨਹੀਂ ਮਿਲੀ ਹਨਾ, ਅਸੀਂ ਹੋਰ ਲਾਲਸਾ ਕਰਦੇ ਕਿ ਮੈਂ ਇਹਦੇ 'ਚ ਇਸ ਚੀਜ਼ ਨਾਲ ਵੀ ਖੁਸ਼ ਹੋਵਾਂ।
ਹੂੰ ਬਿਲਕੁਲ ਬਿਲਕੁਲ।
ਹਾਲਾਂਕਿ ਫੋਕੀ ਸ਼ੋਹਰਤ ਹੀ ਆ ਕਿ ਅਸੀਂ ਦੂਸਰਿਆਂ ਨੂੰ ਦਿਖਾਉਣ ਦੇ ਲਈ ਕਿ ਸਾਡੇ ਕੋਲ ਹਥਿਆਰ ਵੀ ਨੇ। ਤੇ ਅ, ਜਦੋਂ ਇਹ ਫਾਇਰ ਕੀਤੇ ਜਾਂਦੇ ਆ ਤਾਂ ਜ਼ਰੂਰ ਅ, ਕਈ ਵਾਰ ਅਣਗਹਿਲੀ ਦਾ ਰੂਪ ਧਾਰਨ ਕਰ ਜਾਂਦੇ ਆ, ਤੇ ਕੀ ਕਿਉਂਕਿ ਅ, ਨਾ ਤਾਂ ਪ੍ਰੈਕਟਿਸ ਕੀਤੀ ਹੁੰਦੀ ਆ, ਬਸ ਸਿਰਫ ਘਰ ਦੇ ਵਿੱਚ ਰੱਖੇ ਹੁੰਦੇ ਆ ਹਥਿਆਰ, ਤੇ ਜਿਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਅ, ਜਿਹੜੇ ਆ ਜਾਨਲੇਵਾ ਸਾਬਿਤ ਹੋ ਜਾਂਦੇ ਆ।
ਹੂੰ ਹੂੰ ਹੂੰ
ਆਪਾਂ ਪਹਿਲਾਂ ਵੀ ਕਿੰਨੀਆਂ ਖਬਰਾਂ ਅਜਿਹੀਆਂ ਦੇਖਦੇ ਹਾਂ ਤੇ ਜਿਨ੍ਹਾਂ ਤੇ ਐਕਸ਼ਨ ਵੀ ਲਿਆ ਜਾਂਦਾ ਆ, ਪਰ ਫਿਰ ਮਾਮਲੇ ਦਬ ਜਾਂਦੇ ਆ।
ਹੂੰ
ਤੇ ਜਦੋਂ ਅਜਿਹਾ ਕੁਝ ਨਵਾਂ ਹੋ ਜਾਂਦਾ ਹੈ ਸਮਾਜ ਦੇ ਵਿੱਚ ਤਾਂ ਫਿਰ ਉਹ ਮਾਮਲਾ ਉੱਠ ਜਾਂਦਾ ਹੈ, ਤਾਂ ਐਕਸ਼ਨ ਫਿਰ ਹੋ ਜਾਂਦਾ ਹੈ, ਕਾਰਵਾਈ ਪੁਲਿਸ ਕਰ ਦਿੰਦੀ ਹੈ ਜਾਂ ਸਰਕਾਰ ਕਰ ਦਿੰਦੀ ਹੈ, ਪਰ ਪੱਕੇ ਤੌਰ ਤੇ ਨਾ ਤਾਂ ਲੋਕ ਹਟਦੇ ਆ ਤੇ ਨਾ ਹੀ ਕੋਈ ਹੋਰ ਕਾਨੂੰਨ ਬਣਾਇਆ ਜਾਂਦਾ ਕਿ ਜੇ ਅਜਿਹਾ ਕਾਨੂੰਨ ਬਣਾਇਆ ਜਾਵੇ ਇਸ ਮਾਮਲੇ ਤੇ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ।
ਹੂੰ
ਇੱਕ ਅੱਧੇ ਨੂੰ ਸਜ਼ਾ ਹੋ ਜਾਏਗੀ ਤਾਂ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਅਜਿਹੇ ਮਾਮਲੇ ਰੁਕ ਜਾਣਗੇ।
ਹੂੰ ਬਿਲਕੁਲ ਪ੍ਰਦੀਪ, ਪਰ ਪੁਲਿਸ ਇਸ ਵਾਰੀ ਇਸ ਮਾਮਲਿਆਂ ਨੂੰ ਲੈ ਕੇ ਸਖਤ ਸੀ। ਇਹ ਹਦਾਇਤਾਂ ਉਹਨਾਂ ਦੇ ਵੱਲੋਂ ਪਹਿਲਾਂ ਹੀ ਦਿੱਤੀਆਂ ਹੋਈਆਂ ਸੀ। ਇੱਥੇ ਜੇਕਰ ਹੁਣ ਅਣਗਹਿਲੀਆਂ ਕੀਤੀਆਂ ਗਈਆਂ ਨੇ ਤਾਂ ਉਹ ਪੈਲੇਸ ਮਾਲਕ ਦੇ ਵੱਲੋਂ ਵੀ ਕੀਤੀਆਂ ਗਈਆਂ ਨੇ। ਜੇਕਰ ਸਾਰੇ ਐਂਟਰੀ ਕਰ ਰਹੇ ਸੀ, ਇੱਕ ਪ੍ਰੋਸੀਜਰ ਹੁੰਦਾ ਹਰ ਚੀਜ਼ ਦਾ, ਇੱਕ ਅਨੁਸ਼ਾਸਨ ਦੇ ਵਿੱਚ ਰਹਿ ਕੇ ਚੱਲਣਾ ਹੁੰਦਾ, ਤਾਂ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਸੀ ਕਿ ਦੇਖਣ ਸਾਡੇ ਪੈਲੇਸ ਦੇ ਅੰਦਰ ਕੋਈ ਹਥਿਆਰ ਲੈ ਕੇ ਨਾ ਆਵੇ।
ਜੀ।
ਜੇਕਰ ਹੁਣ ਕਿਸੇ ਦੇ ਘਰ ਦੇ ਵਿੱਚ ਉਹ ਥਾਂ ਉਹਨਾਂ ਦੀ ਪ੍ਰਾਪਰਟੀ ਹੈ, ਜੇਕਰ ਕਿਸੇ ਦੀ ਪ੍ਰਾਪਰਟੀ ਦੇ ਅੰਦਰ ਕੁਝ ਹੁੰਦਾ ਹੈ ਤਾਂ ਉਹ ਉਸਦਾ ਜ਼ਿੰਮੇਦਾਰ ਬਣਦਾ। ਉਹ ਆਪਣੀ ਜ਼ਿੰਮੇਵਾਰੀ ਨੂੰ ਜੇਕਰ ਸਮਝਦੇ ਹੁੰਦੇ ਤਾਂ ਹਥਿਆਰ ਅੰਦਰ ਆਣ ਨਾ ਦਿੰਦੇ।
ਬਿਲਕੁਲ।
ਤਾਂ ਖੈਰ ਇੱਥੇ ਉਹਨਾਂ ਨੇ ਸਭ ਤੋਂ ਵੱਡੀ ਲਾਪਰਵਾਹੀ ਵਰਤੀ, ਦੂਸਰੀ ਲਾਪਰਵਾਹੀ ਇਸ ਪਰਿਵਾਰ ਵਾਲਿਆਂ ਨੇ ਵਰਤੀ।
ਜੀ।
ਪਰ ਖੁਸ਼ੀ ਦਾ ਮਾਹੌਲ ਅਜਿਹਾ ਹੁੰਦਾ ਹੈ ਕਿ ਲੋਕ ਇੱਕ ਦੂਸਰੇ ਨੂੰ ਰੋਕਣ ਟੋਕਣ ਤੋਂ ਵੀ ਝਿਜਕਦੇ ਨੇ ਕਿ ਕਿਤੇ ਮਾਹੌਲ ਖਰਾਬ ਨਾ ਹੋ ਜਾਵੇ, ਤੇ ਇਹ ਤਾਂ ਹੈ ਹੀ ਕੁੜੀ ਦਾ ਭਰਾ ਸੀਗਾ।
ਜੀ।
ਜੇਕਰ ਕੋਈ ਹੋਰ ਰਿਸ਼ਤੇਦਾਰ ਵੀ ਲੈ ਕੇ ਆਂਦਾ ਤਾਂ ਮਾਪੇ ਉਹਨੂੰ ਰੋਕ ਸਕਦੇ ਸੀ ਕਿ ਨਹੀਂ, ਅਸੀਂ ਇਸ ਤਰ੍ਹਾਂ ਨਹੀਂ ਕਰਨ ਦੇਵਾਂਗੇ, ਪਰ ਉਹ ਮੁੰਡਾ ਸੀ ਘਰ ਦਾ। ਵਿਆਹ ਸ਼ਾਦੀ ਦੀ ਤਿਆਰੀਆਂ ਦੇ ਵਿਚਾਲੇ ਹੀ ਉਹ ਕਦੋਂ ਅੰਦਰ ਲੈ ਕੇ ਵੜ ਗਿਆ ਹੋਣਾ, ਸ਼ਾਇਦ ਅੱਧੇ ਰਿਸ਼ਤੇਦਾਰਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਕਿ ਇਸਨੇ ਹੁਣ ਇਹ ਕਰਨਾ। ਪਰ ਇੱਕ ਫੁਕਰਪੰਤੀ ਦੇ ਵਿੱਚ ਇਹ ਸਭ ਕੁਝ ਕੀਤਾ ਗਿਆ, ਔਰ ਉਦੋਂ ਕੀਤਾ ਜਦੋਂ ਇਸ ਕੁੜੀ ਦੀ ਡੋਲੀ ਤੁਰਨ ਵਾਲੀ ਸੀ।
ਜੀ। ਜੀ।
ਕਿੰਨਾ ਦੁੱਖ ਹੁੰਦਾ ਅੱਜ ਇਹ ਸਭ ਕੁਝ ਦੇਖਦੇ ਹੋਏ ਕਿ ਇੱਕ ਕੁੜੀ ਤੁਹਾਡੇ ਘਰ ਤੋਂ ਜਾ ਰਹੀ ਹੈ, ਇੱਕ ਤੁਹਾਡੇ ਘਰ ਦਾ ਜੀ ਅੱਜ ਤੁਹਾਨੂੰ ਛੱਡ ਕੇ ਜਾ ਰਿਹਾ ਹੈ, ਅਤੇ ਕੁੜੀਆਂ ਦਾ ਉਸ ਸਮੇਂ ਜਿਹੜਾ ਹਾਲ ਹੁੰਦਾ ਵਿਆਹ ਮੌਕੇ, ਡੋਲੀ ਤੁਰਨ ਮੌਕੇ, ਬੇਹੱਦ ਹੀ ਜ਼ਿਆਦਾ ਦੁੱਖ ਭਰਿਆ ਹੁੰਦਾ।
ਜੀ।
ਅੱਖਾਂ ਦੇ ਵਿੱਚੋਂ ਹੰਝੂ ਆਪ ਹੀ ਆ ਜਾਂਦੇ ਨੇ ਕਿ ਅੱਜ ਮੈਂ ਆਪਣਾ ਪੇਕਾ ਘਰ ਛੱਡ ਕੇ ਸਹੁਰੇ ਘਰ ਦੇ ਵਿੱਚ ਜਾ ਰਹੀ ਹਾਂ। ਇਸ ਗਮਗੀਨ ਮਾਹੌਲ ਦੇ ਵਿੱਚ ਉਸ ਭਰਾ ਨੇ ਨਹੀਂ ਦੇਖਿਆ ਕਿ ਮੇਰੀ ਭੈਣ ਦੀਆਂ ਕੀ ਭਾਵਨਾਵਾਂ ਨੇ ਅਤੇ ਅੱਜ ਉਹ ਚਲੀ ਜਾਏਗੀ, ਕੱਲ੍ਹ ਨੂੰ ਸਾਡੇ ਘਰ ਦੇ ਵਿੱਚ ਉਹ ਕਮਰਾ, ਉਹ ਚੀਜ਼ਾਂ, ਉਹ ਸਾਰਾ ਕੁਝ ਖਾਲੀ ਹੋ ਜਾਣਾ, ਅਸੀਂ ਉਸ ਨੂੰ ਯਾਦ ਕਰਾਂਗੇ, ਮਾਪਿਓ ਉਸ ਦੇ ਬਿਨਾਂ ਕਿਵੇਂ ਦਿਨ ਕੱਢਣਗੇ।
ਜੀ। ਜੀ।
ਉਹਦੇ ਅੰਦਰ ਇਹ ਸਭ ਕੁਝ ਨਹੀਂ ਚੱਲ ਰਿਹਾ ਸੀ, ਚੱਲ ਰਿਹਾ ਸੀ ਤਾਂ ਉਹ ਦਿਖਾਵਾ, ਉਹ ਫੁਕਰਪੰਤੀ ਜਿਸ ਦੇ ਵਿੱਚ ਉਸਨੇ ਇਹ ਗੋਲੀ ਚਲਾ ਦਿੱਤੀ। ਉਸਨੂੰ ਇਸ ਕਰਕੇ ਕਿਹਾ ਜਾ ਰਿਹਾ ਕਿਉਂਕਿ ਸਿੱਧੇ ਤੌਰ ਤੇ ਇਹ ਉਸਦੀ ਗਲਤੀ ਹੈ, ਭਾਵੇਂ ਉਸਨੂੰ ਕਿੰਨੀ ਵੀ ਖੁਸ਼ੀ ਸੀ, ਪਰ ਉਸਨੇ ਜਿਹੜਾ ਕੁਝ ਕੀਤਾ ਉਹ ਗਲਤ ਹੈ ਔਰ ਇਸ ਦੀ ਸਜ਼ਾ ਉਸਨੂੰ ਮਿਲਣੀ ਹੈ, ਇਸੇ ਕਰਕੇ ਉਸ ਤੇ ਪਰਚਾ ਦਰਜ ਹੋਇਆ।
ਜੀ।
ਪਹਿਲੇ ਸਮਿਆਂ ਦੇ ਵਿੱਚ ਪ੍ਰਦੀਪ, ਜਦੋਂ ਕੁੜੀਆਂ ਨੂੰ ਘਰੋਂ ਤੋਰਦੇ ਸੀ ਨਾ, ਤਾਂ ਬੜੇ ਹੀ ਠਰਮੇ ਦੇ ਨਾਲ, ਬੜੇ ਹੀ ਇਸ ਲੋਕ ਲਾਜ ਦੇ ਨਾਲ ਘਰੋਂ ਕੱਢਿਆ ਜਾਂਦਾ ਸੀ ਡੋਲੀ ਨੂੰ ਕਿ ਕੋਈ ਹੋਰ ਕੁੜੀ ਦਾ ਚਿਹਰਾ ਵੀ ਨਹੀਂ ਦੇਖ ਪਾਉਂਦਾ ਸੀ।
ਜੀ।
ਘੁੰਡ ਕੱਢਿਆ ਹੁੰਦਾ ਸੀ ਵੱਡਾ ਸਾਰਾ, ਹਨਾ, ਤੁਹਾਨੂੰ ਯਾਦ ਹੋਣਾ ਆਪਣੇ ਪੇਰੈਂਟਸ ਦੇ ਸਮੇਂ ਦੇ ਵਿੱਚ, ਆਪਣੇ ਮਾਪਿਓ ਦੇ ਸਮੇਂ ਦੇ ਵਿੱਚ ਘੁੰਡ ਕੱਢਿਆ ਹੁੰਦਾ ਸੀ, ਘਰ ਦੇ ਵਿੱਚ ਬਿਲਕੁਲ ਸ਼ਾਂਤੀ ਪਸਰ ਜਾਂਦੀ ਸੀ।
ਜੀ। ਜੀ। ਜੀ।
ਡੋਲੀ ਵਾਲੇ ਮੌਕੇ ਤੇ ਹਰ ਕੋਈ ਰੋ ਰਿਹਾ ਹੁੰਦਾ ਸੀ ਆਪਣੀ ਅੱਖਾਂ ਲੁਕੋ ਕੇ। ਤੇ ਅੱਜ ਕੱਲ੍ਹ ਤਾਂ ਇਹ ਹੋਇਆ ਪਿਆ ਕਿ ਉਹ ਭਰਾ ਜਿਹਨੇ ਡੋਲੀ ਨੂੰ ਮੋਢਾ ਦੇਣਾ ਸੀ, ਐਂਡ ਦੇ ਵਿੱਚ ਜਾ ਕੇ ਦਿਲਾਸਾ ਦੇਣਾ ਸੀ, ਆਸ਼ੀਰਵਾਦ ਦੇਣਾ ਸੀ ਆਪਣੀ ਭੈਣ ਨੂੰ ਸੁਖੀ ਰਹਿਣ ਦੇ ਲਈ, ਉਹ ਉੱਥੇ ਗੋਲੀਆਂ ਚਲਾ ਰਿਹਾ ਸੀ। ਅਨਬੈਲੈਂਸ ਹੋਇਆ, ਉਹ ਗੋਲੀ ਜਾ ਕੇ ਉਸਦੀ ਭੈਣ ਦੇ ਮੱਥੇ ਦੇ ਨੇੜਿਓਂ ਲੰਘੀ ਅਤੇ ਹੁਣ ਉਹ ਵੈਂਟੀਲੇਟਰ ਤੇ ਪਈ ਹੈ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਵਾਲਿਆਂ ਦੇ ਵੱਲੋਂ ਪਾਰਟੀਆਂ ਬਣਾਈਆਂ ਗਈਆਂ ਨੇ, ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਪੈਲਸ ਦੇ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਤਾੜਨਾ ਦਿੱਤੀ ਜਾ ਰਹੀ ਹੈ ਕਿ ਜੇਕਰ ਕੁਝ ਵੀ ਵਾਧਾ ਘਾਟਾ ਹੋਏਗਾ ਤਾਂ ਤੁਸੀਂ ਸਿੱਧੇ ਤੌਰ ਤੇ ਜ਼ਿੰਮੇਦਾਰ ਹੋਵੋਗੇ।
ਜੀ। ਯਾਰ।
ਪੁਲਿਸ ਵਾਲਿਆਂ ਦੇ ਵੱਲੋਂ ਪੂਰੀ ਵਾਹ ਲਗਾਈ ਜਾ ਰਹੀ ਹੈ। ਵੱਖ-ਵੱਖ ਟੀਮਾਂ ਬਣਾਉਣ ਤੋਂ ਬਾਅਦ ਪੈਲਸਾਂ ਦੇ ਮਾਲਕਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰ ਜੇਕਰ ਹੁਣ ਵੀ ਕੋਈ ਨਹੀਂ ਸੁਧਰਦਾ, ਜੇਕਰ ਕੋਈ ਪਰਿਵਾਰ ਹੁਣ ਵੀ ਇਹ ਨਹੀਂ ਦੇਖਦਾ ਕਿ ਕਿਸ ਤਰ੍ਹਾਂ ਦੇ ਨਾਲ ਕਿਸੇ ਦੀ ਖੁਸ਼ੀਆਂ ਦੀਆਂ ਧੱਜੀਆਂ ਉੱਡ ਗਈਆਂ ਮਿੰਟਾਂ ਦੇ ਵਿੱਚ, ਤਾਂ ਉਹ ਖੁਦ ਉਸ ਦੇ ਵਾਲ ਉਸ ਦੇ ਲਈ ਕਸੂਰਵਾਰ ਵੀ ਹੋਵੇਗਾ, ਪੈਲਸ ਵਾਲੇ ਤਾਂ ਹੋਣਗੇ ਹੀ, ਅਤੇ ਜਿਹੜੇ ਬਾਅਦ ਦੇ ਵਿੱਚ ਤੁਹਾਨੂੰ ਭੁਗਤਾਨ ਕਰਨੇ ਪੈਣਗੇ ਕਿ ਵਿਆਹ ਵੀ ਖਰਾਬ ਹੋ ਗਿਆ ਕੁੜੀ ਦੇ ਵੀ ਜਾਂ ਫਿਰ ਕਿਸੇ ਹੋਰ ਰਿਸ਼ਤੇਦਾਰ ਨੂੰ ਵੀ ਗੋਲੀ ਲੱਗ ਗਈ ਤੇ ਉਸ ਤੋਂ ਬਾਅਦ ਤੁਹਾਡੇ ਤੇ ਪਰਚਾ ਵੀ ਪੈ ਗਿਆ। ਇਹ ਸਾਰੀਆਂ ਮੁਸੀਬਤਾਂ ਦੇਖਣ ਦੇ ਬਾਅਦ ਵੀ ਜੇਕਰ ਤੁਸੀਂ ਅਜਿਹੀਆਂ ਹਰਕਤਾਂ ਹੀ ਕਰਦੇ ਰਹੋਗੇ, ਇਹਨਾਂ ਤੋਂ ਬਾਜ਼ ਨਹੀਂ ਆਓਗੇ, ਤਾਂ ਨੁਕਸਾਨ ਤੁਸੀਂ ਸਾਫ਼ ਤੌਰ ਤੇ ਸਿੱਧੇ ਤੌਰ ਤੇ ਦੇਖ ਹੀ ਰਹੇ ਹੋ ਕਿ ਕਿਸ ਦਾ ਹੋਇਆ। ਪ੍ਰਦੀਪ।
ਜੀ ਅ, ਬਿਲਕੁਲ ਸ਼ਰਨ, ਤੇ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁੜੀ ਦੀ ਸਥਿਤੀ ਦੇ ਵਿੱਚ ਅ, ਕੀ ਸੁਧਾਰ ਆਉਂਦਾ ਆ ਤੇ ਹੋਰ ਵੀ ਕੀ ਐਕਸ਼ਨ ਹੁੰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਕਈ ਹੀ ਇਹ ਘਟਨਾ ਰੁਕਦੀਆਂ ਨੇ, ਕਿਉਂਕਿ ਅ, ਜਦੋਂ ਵੀ ਇਹ ਕੋਈ ਅਜਿਹੀ ਘਟਨਾ ਵਾਪਰਦੀ ਹੈ ਤਾਂ ਜ਼ਰੂਰ ਸਵਾਲ ਉੱਠਦੇ ਨੇ, ਪਰ ਸਵਾਲ ਉੱਠਦੇ ਨੇ ਤੇ ਉਸੇ ਅ, ਮਤਲਬ ਠੰਡੇ ਬਸਤੇ ਦੇ ਵਿ- ਵਿੱਚ ਪੈ ਜਾਂਦੇ ਨੇ ਉਸ ਤੋਂ ਬਾਅਦ।
ਹੂੰ
ਠੀਕ ਹੈ, ਤੇ ਲਗਾਤਾਰ ਅਜਿਹੀਆਂ ਘਟਨਾਵਾਂ ਰੁਕਣਗੀਆਂ ਜਾਂ ਫਿਰ ਖੁਸ਼ੀਆਂ ਅ, ਜਦੋਂ ਵੀ ਲੋਕ ਮਨਾਉਂਦੇ ਆ, ਪਰ ਕਿਤੇ ਨਾ ਕਿਤੇ ਇਹ ਖੁਸ਼ੀਆਂ ਨੂੰ ਨਜ਼ਰ ਕਹਿ ਲਓ ਕਿ ਲੱਗ ਜਾਂਦੀ ਹੈ ਜਾਂ ਫਿਰ ਮਾਤਮ ਦੇ ਵਿੱਚ ਛਾ ਜਾਂਦੀਆਂ ਨੇ, ਤਾਂ ਪੂਰੇ ਅ, ਪੰਜਾਬ ਦਾ, ਸੂਬੇ ਦਾ ਧਿਆਨ ਆਪਣੇ ਵੱਲ ਖਿੱਚ ਲੈਂਦੀਆਂ ਨੇ।
ਹੂੰ
ਸੋ ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਅ, ਕੀ ਕੁਝ ਦੇਖਣ ਨੂੰ ਮਿਲੇਗਾ। ਹਾਲਾਂਕਿ ਅ, ਸਾਰੇ ਇਹੀ ਅਰਦਾਸ ਕਾਮਨਾ ਕਰ ਰਹੇ ਨੇ ਕਿ ਉਸ ਕੁੜੀ ਦੀ ਹਾਲਤ ਸੁਧਰ ਜਾਵੇ ਤੇ ਉਹ ਠੀਕ ਹੋ ਕੇ ਆਪਣੇ ਸਹੁਰੇ ਘਰ ਚਲੀ ਜਾਵੇ। ਸੋ ਅ, ਸ਼ਰਨ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਖਬਰ ਤੇ ਚਾਨਣਾ ਪਾਇਆ।
ਜੀ।